ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube Punjabi Tadka channel ਦੇ ਉੱਪਰ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਭਿੰਡੀ ਅਤੇ ਪਿਆਜ਼ ਦੀ ਸਬਜ਼ੀ ਕਿਵੇਂ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਭਿੰਡੀਆਂ ਲੈ ਲਈਆਂ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਧੋ ਲਓ ਪਾਣੀ ਦੇ ਵਿੱਚ ਤੇ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਲਓ ਉਹਨੂੰ। ਇਸ ਤੋਂ ਬਾਅਦ ਪਿਆਜ਼ ਲੈ ਲਓ, ਟਮਾਟਰ ਲੈ ਲਓ, ਮਿਰਚੀ ਲੈ ਲਓ। ਆਪਣੇ ਹਿਸਾਬ ਨਾਲ ਤੁਸੀਂ ਜਿੰਨੀ ਮਿਰਚੀ ਪਾਉਣੀ ਆ ਪਾ ਸਕਦੇ ਹੋ, ਟਮਾਟਰ ਪਾ ਸਕਦੇ ਹੋ। ਇਸ ਤੋਂ ਬਾਅਦ ਅਸੀਂ ਇਸ ਨੂੰ ਬਰੀਕ ਬਰੀਕ ਕੱਟ ਲਾਂਗੇ, ਆਪਣੇ ਲੋੜ ਮੁਤਾਬਕ ਵੱਡੀ ਛੋਟੀ ਕੱਟ ਸਕਦੇ ਹਾਂ। ਇਹਦੇ ਵਿੱਚ ਇਸ ਤਰ੍ਹਾਂ ਦੇ ਬੀਜ ਵੀ ਨਿਕਲਦੇ ਨੇ, ਅਸੀਂ ਉਹਨਾਂ ਨੂੰ ਵੀ ਸਬਜ਼ੀ ਵਿੱਚ ਪਾ ਸਕਦੇ ਹਾਂ, ਇਸ ਤਰ੍ਹਾਂ ਦੇ ਬੀਜ। ਇਸ ਤੋਂ ਬਾਅਦ ਅਸੀਂ ਇਸ ਵਿੱਚ ਪਿਆਜ਼ ਕੱਟ ਕੇ ਇਸ ਲੰਬੇ ਲੰਬੇ ਪਿਆਜ਼ ਪਾ ਸਕਦੇ ਹਾਂ। ਇਸ ਤਰ੍ਹਾਂ ਕੱਟਣੇ ਲੰਬੇ ਲੰਬੇ, ਬਰੀਕ ਪਿਆਜ਼ ਨਹੀਂ ਕੱਟਣੇ, ਇਸ ਤਰ੍ਹਾਂ। ਦੇਖੋ ਜੀ, ਹੁਣ ਸਾਡਾ ਸਾਰਾ ਸਮਾਨ ਕੱਟ ਕੇ ਰੈਡੀ ਹੋ ਗਿਆ ਏ। ਤੁਸੀਂ ਇਸ ਤਰ੍ਹਾਂ ਸਬਜ਼ੀ ਨੂੰ ਕੱਟ ਕਰ ਲੈਣਾ ਏ। ਉਸ ਤੋਂ ਬਾਅਦ ਜੀ ਅਸੀਂ ਕੜਾਹੀ ਵਿੱਚ ਤੇਲ ਪਾ ਲਿਆ ਤੇ ਤੇਲ ਨੂੰ ਥੋੜਾ ਗਰਮ ਹੋਣ ਦਈਏ। ਇਸ ਤੋਂ ਬਾਅਦ ਜੀ ਤੇਲ ਗਰਮ ਹੋ ਗਿਆ, ਹੁਣ ਅਸੀਂ ਇਸ ਵਿੱਚ ਥੋੜਾ ਜੀਰਾ ਪਾ ਦਾਂਗੇ। ਜਦੋਂ ਤੱਕ ਜੀਰਾ ਬਰਾਊਨ ਨਾ ਹੋ ਜਾਏ। ਫਿਰ ਇਸ ਤੋਂ ਬਾਅਦ ਅਸੀਂ ਇਸ ਵਿੱਚ ਪਿਆਜ਼ ਪਾ ਦਾਂਗੇ। ਇਸ ਤਰ੍ਹਾਂ ਪਿਆਜ਼ਾਂ ਨੂੰ ਅਸੀਂ ਭੁੰਨ ਲਾਂਗੇ ਜਦੋਂ ਤੱਕ ਇਹ ਹਲਕੇ ਬਰਾਊਨ ਨਾ ਹੋ ਜਾਣ। ਪਿਆਜ਼ ਅਸੀਂ ਦੋ ਤਿੰਨ ਮਿੰਟ ਲਈ ਭੁੰਨ ਲਾਂਗੇ ਜਦੋਂ ਤੱਕ ਹਲਕੇ ਬਰਾਊਨ ਨਾ ਹੋ ਜਾਣ। ਹੁਣ ਅਸੀਂ ਇਸ ਵਿੱਚ ਕੱਟੇ ਹੋਏ ਟਮਾਟਰ, ਹਰੀ ਮਿਰਚ, ਇਹਨਾਂ ਨੂੰ ਵੀ ਵਿੱਚ ਹੀ ਭੁੰਨ ਲਾਂਗੇ।
ਚਾਰ ਪੰਜ ਮਿੰਟ ਲਈ ਅਸੀਂ ਟਮਾਟਰ, ਮਿਰਚ ਤੇ ਪਿਆਜ਼ ਨੂੰ ਭੁੰਨ ਲਿਆ। ਹੁਣ ਅਸੀਂ ਇਸ ਵਿੱਚ ਸਵਾਦ ਅਨੁਸਾਰ ਹਲਦੀ, ਮਿਰਚ ਤੇ ਨਮਕ ਤੇ ਮਸਾਲਾ। ਨਮਕ ਥੋੜਾ ਜਿਹਾ ਜ਼ਿਆਦਾ ਪਾਵਾਂਗੇ। ਹਲਦੀ ਮਸਾਲਾ ਭੁੱਜ ਗਿਆ, ਚਾਰ ਪੰਜ ਮਿੰਟ ਲਈ ਭੁੰਨ ਲੈਣਾ। ਹੁਣ ਅਸੀਂ ਇਸ ਵਿੱਚ ਕੱਟੀ ਹੋਈ ਭਿੰਡੀ ਪਾ ਦਾਂਗੇ। ਇਸ ਨੂੰ ਅਸੀਂ ਮਿਕਸ ਕਰ ਦਾਂਗੇ ਪਿਆਜ਼ ਤੇ ਭਿੰਡੀ ਨੂੰ। ਹੁਣ ਅਸੀਂ ਇਸ ਨੂੰ ਢੱਕ ਕੇ ਰੱਖ ਦਵਾਂਗੇ, ਥੋੜਾ ਭਾਫ ਨਾਲ ਭਿੰਡੀ ਪੱਕ ਜਾਊਗੀ। ਲਓ ਜੀ, ਦੇਖੋ ਹੁਣ ਸਾਡੀ ਸਬਜ਼ੀ ਬਣ ਕੇ ਤਿਆਰ ਹੈ।